ਇੱਕ ਨਾ ਢਾਈ ਤਿੰਨ ਮਹੀਨੇ ਪਹਿਲਾਂ ਇੱਕ ਵੀਡੀਓ ਆਪਾਂ ਦੇਖੀ ਸੀ ਜਿਹਦੇ ਵਿੱਚ ਇੱਕ ਬਾਪ ਹੈ ਤੇ ਉਹ ਆਪਦੀ ਬੱਚੀ ਦੇ ਹੱਥ ਬੰਨ੍ਹਦਾ ਤੇ ਉਹਨੂੰ ਨਹਿਰ ਦੇ ਵਿੱਚ ਧੱਕਾ ਦਿੰਦਾ, ਨਾਲ ਉਹ ਵੀਡੀਓ ਬਣਾ ਰਿਹਾ।
ਸ਼ਾਇਦ ਫਿਰੋਜ਼ਪੁਰ ਵਾਲੀ ਸਾਈਡ ਤੋਂ ਸੀ।
ਹਾਂਜੀ, ਫਿਰੋਜ਼ਪੁਰ ਸਾਈਡ ਦੀ ਇਹ ਖਬਰ ਸੀਗੀ, ਮਾਂ ਉਹਦੀ ਰੋ ਰਹੀ ਹੈ ਵਿੱਚ। ਉਹਦੇ 'ਚ ਅਚਾਨਕ ਮੋੜ ਐਸਾ ਆਇਆ ਵੀ ਕਹਿੰਦੇ ਵੀ ਉਹ ਕੁੜੀ ਜਿਹੜੀ ਆ ਉਹ ਪ੍ਰਗਟ ਹੋ ਗਈ ਹੈ। ਹੁਣ ਅਸੀਂ ਤੇ ਇਹੀ ਕਹੀਏ ਕਿ ਉਹ ਵਿਜੇ ਵਿਵੇਕ ਜੀ ਦਾ ਇੱਕ ਸ਼ੇਅਰ ਸੀਗਾ ਕਿ ਇੱਕ ਹੋਰ ਝੰਜਟ ਹੋ ਗਿਆ, ਜੋ ਗਾਇਬ ਸੀ ਉਹ ਪ੍ਰਗਟ ਹੋ ਗਿਆ।
ਹੂੰ
ਇੱਥੇ ਤੇ ਹੁਣ ਪ੍ਰਗਟ ਹੋ ਗਈ ਹੈ ਕੁੜੀ।
ਕੀ ਬਾਤ ਹੈ। ਹਾਂ, ਵਿਜੇ ਜੀ ਬਹੁਤ ਅੱਛੇ ਸ਼ਾਇਰ ਹੈ।
ਹਾਂਜੀ, ਤੇ ਪਤਾ ਇਹ ਨਹੀਂ ਲੱਗ ਰਿਹਾ ਵੀ ਇਹ ਦੋ ਢਾਈ ਮਹੀਨੇ ਪਹਿਲਾਂ ਉਹ ਕੁੜੀ ਕਿੱਥੇ ਸੀ ਜਾਂ ਫਿਰ ਇਹ ਅਚਾਨਕ ਕਿਵੇਂ ਹੋ ਸਕਦਾ ਵੀ ਹੱਥ ਬੰਨ੍ਹ ਕੇ ਨਹਿਰ ਦੇ ਵਿੱਚ ਸੁੱਟਿਆ ਸੀ, ਫਿਰ ਉਹ ਕੁੜੀ ਬਚ ਕਿਵੇਂ ਗਈ ਹੈ ਜਾਂ ਫਿਰ ਹੁਣ ਸਾਹਮਣੇ ਆ ਰਹੀ ਹੈ।
ਜੀ
ਇਹ ਕਹਾਣੀ ਜੀ ਥੋੜ੍ਹੀ ਜਿਹੀ ਸਪਸ਼ਟ ਕਰਿਓ, ਕੀ ਮਸਲਾ ਕਿਵੇਂ ਵਾਪਰਿਆ ਇਹ?
ਦੇਖੋ, ਇਹ ਸਵਾਲ ਮੇਰੇ ਵਾਸਤੇ ਵੀ ਬੜਾ ਗੁੰਝਲਦਾਰ ਹੈ ਸੁਖਮ ਸਾਹਿਬ,
ਹੂੰ
ਬਈ ਕੁੜੀ ਨੂੰ ਨਹਿਰ ਦੇ ਵਿੱਚ ਸੁੱਟ ਕੇ, ਵਗਾ ਕੇ, ਮਾਰ ਕੇ, ਤੇ ਫਿਰ ਉਸਨੇ ਜਿਸ ਤਰ੍ਹਾਂ ਵੀਡੀਓ ਪਾਇਆ, ਉਹ ਹੱਥ ਬੰਨ੍ਹਦਾ ਵੀ ਨਜ਼ਰ ਆ ਰਿਹਾ ਕੁੜੀ ਦੇ, ਤੇ ਫਿਰ ਕਹਿੰਦਾ ਵੀ ਮਤਲਬ ਗਈ ਉਹ ਤਾਂ, ਤੇ ਫਿਰ ਉਸ ਤੋਂ ਬਾਅਦ ਉਹਦੇ ਤੇ ਮੁਕੱਦਮਾ ਹੋ ਜਾਂਦਾ ਸ਼ਾਇਦ ਕੁੜੀ ਦੀ ਜਿਹੜੀ ਭੂਆ ਉਹਦੇ ਬਿਆਨਾਂ ਤੇ, ਕੁੜੀ ਦੀ ਜਿਹੜੀ ਭੂਆ ਹੈ।
ਹੂੰ ਹਾਂ ਜੀ। ਹੂੰ
ਅੱਛਾ, ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ, ਇਹ ਕੁੜੀ ਤੋਂ ਇਲਾਵਾ ਹੋਰ ਵੀ ਉਹਦੇ ਦੋ ਕਿ ਤਿੰਨ ਬੱਚੇ, ਕੁੜੀਆਂ ਸ਼ਾਇਦ।
ਹੂੰ
ਇਹਦੇ ਬਾਰੇ ਕਿਹਾ ਗਿਆ ਕਿ ਇਹਦਾ ਕੋਈ ਸ਼ਾਇਦ ਪ੍ਰੇਮ ਪ੍ਰਸੰਗ ਸੀ ਜਿਹਦੇ ਕਰਕੇ ਇਹਨੂੰ ਹਟਾਇਆ ਵੀ, ਹਟੀ ਨਹੀਂ, ਤੇ ਅਖੀਰ ਯਾਨੀ ਅਣਖ ਦੀ ਖਾਤਰ ਆ ਕੁਛ ਕਰਤਾ।
ਹੂੰ ਹਾਂਜੀ ਹਾਂਜੀ।
ਸੋ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿੱਦਾਂ ਦਾ ਕੰਮ ਚੱਲਦਾ ਹੈ ਅਣਖ ਦੀ ਖਾਤਰ। ਹੁਣ ਹੁੰਦਾ ਕੀ ਆ ਕਿ ਸੁਖਮ ਸਾਹਿਬ, ਲਗਭਗ ਤਿੰਨ ਮਹੀਨਿਆਂ ਬਾਅਦ ਇਹ ਕੁੜੀ ਜਿਹੜੀ ਆ ਉਹ ਵੀਡੀਓ ਪਾਉਂਦੀ ਆ।
ਹੂੰ
ਉਹ ਕਹਿੰਦੇ ਆ ਕਿ ਬਈ ਮੇਰੇ ਬਾਪੂ ਨੂੰ ਛੱਡ ਦਿਓ,
ਜੀ।
ਬਈ ਇਹ ਤੇ ਸਾਰਾ ਕੀਤਾ ਕਰਾਇਆ ਮੇਰੀ ਮਾਂ ਦਾ ਹੀ ਸੀ, ਇਹਨੇ ਉਕਸਾਇਆ ਉਹਨੂੰ, ਉਦਣ ਉਹ ਨਸ਼ੇ ਦੀ ਹਾਲਤ 'ਚ ਸੀ, ਉਹਨੇ ਇਹ ਕੰਮ ਕਰਤਾ। ਹੁਣ ਜਦੋਂ ਇਹ ਗੱਲ ਆਪਾਂ ਵੇਖਦੇ ਆ ਸੁਖਮ ਸਾਹਿਬ, ਤੇ ਸਵਾਲ ਮਨ ਦੇ ਵਿੱਚੋਂ ਇੱਕੋ ਇੱਕ ਪਹਿਲਾਂ ਇਹ ਨਿਕਲਦਾ ਹੈ ਕਿ ਵੀ ਕੁੜੀ ਨਾਲ ਵਾਪਰਿਆ ਕੀ ਫਿਰ ਐਕਚੁਅਲ 'ਚ।
ਹੂੰ ਹੂੰ
ਉਹ ਕਹਿੰਦੀ ਆ ਕਿ ਜਦੋਂ ਮੈਨੂੰ ਬੰਨ੍ਹ ਕੇ ਇਹਨਾਂ ਨੇ ਸੁੱਟਿਆ, ਮੇਰੇ ਹੱਥ ਰੱਬੋਂ ਖੁੱਲ੍ਹ ਗਏ, ਖੁੱਲ੍ਹ ਗਏ ਤੇ ਗਾਂਹ ਮੇਰਾ ਕਿਸੇ ਸਰੀਏ ਨੂੰ ਜਾਂ ਘਾਹ ਨੂੰ ਹੱਥ ਪੈ ਗਿਆ, ਤੇ ਫਿਰ ਮੈਂ ਨਿਕਲ ਆਈ ਆ, ਮੈਨੂੰ ਕੁਝ ਬੰਦੇ ਮਿਲੇ ਨੇ, ਯਾਨੀ ਕੁਝ ਜੀ ਮਿਲੇ ਆ, ਉਹਨਾਂ ਨੇ ਮੈਨੂੰ ਸਾਰੀ ਵਿਥਿਆ ਸੁਣ ਕੇ ਸਹਾਇਤਾ ਦਿੱਤੀ ਆ।
ਹੂੰ ਜੀ।
ਫਿਰ ਮੈਂ ਸਦਮੇ 'ਚ ਸਾਂ, ਮੇਰਾ ਇਲਾਜ ਵਗੈਰਾ ਵੀ ਚੱਲਿਆ, ਤੇ ਹੁਣ ਹੁਣ ਮੈਂ ਇਸ ਕਰਕੇ ਆਈ ਆ ਕਿ ਬਾਪੂ ਦੀ ਘਰੇ ਬੜੀ ਜ਼ਰੂਰਤ ਹੈ, ਦੂਜੇ ਬੱਚੇ ਜਿਹੜੇ ਆ, ਯਾਨੀ ਮੇਰੇ ਜਿਹੜੇ ਹੋਰ ਉਹਦੇ ਭੈਣ ਭਰਾ, ਭਈ ਉਹਨਾਂ ਨੂੰ ਜ਼ਰੂਰਤ ਹੈ ਉਹਦੀ, ਇਹਨੂੰ ਛੱਡ ਦਿਓ ਬਈ।
ਹੂੰ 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 ਵਾਹ ਬਈ, ਫਿਲਮੀ ਜਿਹੀ ਕਹਾਣੀ ਲੱਗਦੀ ਹੈ, ਵਿੱਚ ਡਿੱਗ ਕੇ ਹੱਥ ਪੈ ਕੇ ਨਿਕਲਣਾ।
ਬੜੀ ਜ਼ਿਆਦਾ। ਅੱਛਾ, ਮੈਂ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਵੀ ਵਰਜ਼ਨ ਸੁਣ ਰਿਹਾ ਸੀਗਾ, ਉੱਥੇ ਐਸਐਸਪੀ ਨੇ ਸ਼ਾਇਦ Bhupinder Singh, ਉਹਨਾਂ ਨੇ ਕਿਹਾ ਕਿ ਭਾਈ ਹਾਂ ਕੁੜੀ ਤੱਕ ਤਾਂ ਪਹੁੰਚ ਗਈ ਹੋਣੀ ਆ ਪੁਲਿਸ, ਹੁਣ ਤੱਕ ਤਾਂ ਮਤਲਬ ਐਸਾ ਹੋ ਹੀ ਨਹੀਂ ਸਕਦਾ ਕਿ ਕੁੜੀ ਨਾ ਇਹਨਾਂ ਨੇ ਟਰੇਸ ਕੀਤੀ ਹੋਵੇ।
ਜੀ। ਹੂੰ। ਹਾਂਜੀ।
ਉਹ ਕਹਿੰਦੇ ਵੀ ਕੁੜੀ ਇਹ ਨਹੀਂ ਦੱਸਣਾ ਚਾਹੁੰਦੀ ਕਿ ਉਹ ਰਹੀ ਕਿੱਥੇ ਹੈ, ਕਿ ਉਹਨਾਂ ਦੇ ਬਈ ਸੇਫਟੀ ਦੇ ਲਿਹਾਜ਼ ਨਾਲ ਜਾਂ ਸੁਰੱਖਿਆ ਦੇ ਲਿਹਾਜ਼ ਨਾਲ, ਪ੍ਰਾਈਵੇਸੀ ਦੇ ਲਿਹਾਜ਼ ਨਾਲ ਕਿ ਉਹ ਕੁੜੀ ਰਹੀ ਕਿੱਥੇ ਆ। ਬੜਾ ਗੁੰਝਲਦਾਰ ਮਸਲਾ ਹੋ ਗਿਆ।
ਹੂੰ।
ਹੁਣ ਜਿਹੜੇ ਐਸਐਸਪੀ ਸਾਹਿਬ ਨੇ ਸ਼ਾਇਦ ਉਹ ਕਹਿ ਰਹੇ ਆ ਕਿ ਭਾਈ ਹੁਣ ਕੁੜੀ ਮਾਈਨਰ ਹੈ, ਅਸੀਂ ਉਹਦੇ ਤੇ ਕੋਈ ਸਖਤੀ ਵੀ ਨਹੀਂ ਕਰ ਸਕਦੇ।
ਹੂੰ।
ਇਹ ਵੀ ਚੀਜ਼ ਬੜੀ ਵੇਖਣ ਵਾਲੀ ਹੈ ਨਾ, ਇਹ ਵੀ ਚੀਜ਼ ਸੂਖਮ ਸਾਹਿਬ ਬੜੀ ਵੇਖਣ ਵਾਲੀ ਹੈ ਨਾ ਕਿ ਪੁਲਿਸ ਵੀ ਇਹ ਮੰਨਦੀ ਹੈ ਕਿ ਅਸੀਂ ਬਈ ਕੋਈ ਸਖਤਾਈ ਕਰਕੇ ਉਹਦੇ ਤੋਂ ਜ਼ਿਆਦਾ ਪੁੱਛਗਿੱਛ ਕਰਨੀ ਵੀ ਨਹੀਂ ਚਾਹੁੰਦੇ, ਪਰ ਉਹ ਕਿੱਥੇ ਰਹੀ ਆ ਬੜਾ ਵੱਡਾ ਮੈਟਰ ਹੈ।
ਜੀ। ਵੇਖਣ ਵਾਲੇ, ਬਿਲਕੁਲ। ਹੂੰ। ਹੂੰ।
ਔਰ ਇਹ ਜਿੱਥੇ ਰਾਤ ਦੀ ਗੱਲ ਹੈ, ਵੈਸੇ ਉਹ ਵੀਡੀਓ ਤੇ ਹਨੇਰੇ ਜਿਹੇ ਦੀ ਸੀ ਮੇਰੇ ਖਿਆਲ ਦੇ ਨਾਲ, ਵੀ ਉਸ ਵੇਲੇ ਯਕਦਮ ਕੌਣ ਮਿਲਿਆ, ਇਹ ਬੜੀ ਵੱਡੀ ਗੱਲ ਹੈ ਕਿ ਜਦੋਂ ਕਿਸੇ ਨੇ ਕੋਈ ਇਹੋ ਜਿਹਾ ਕੰਮ ਕਰਨਾ ਉਹ ਸੜਕ ਤੇ ਥੋੜੀ ਕਰੂਗਾ, ਥੋੜਾ ਹਟਵਾਂ ਹੀ ਕਰੂਗਾ।
ਹਾਂਜੀ ਹਾਂਜੀ, ਉਹ ਹਨੇਰੇ ਸੀ ਬਿਲਕੁਲ। ਹੂੰ। ਹੂੰ।
ਫਿਰ ਉਹ ਗਾਂਹ ਗਈ ਆ ਨਹਿਰ ਤੇ, ਉਸ ਵੇਲੇ ਕੌਣ ਜਾ ਰਿਹਾ ਸੀ, ਕੌਣ ਆ ਰਿਹਾ ਸੀ, ਜਿਹੜਾ ਜਿਹੜਾ ਮਤਲਬ ਕਿ ਏਡਾ ਰਿਸਕ ਲੈ ਕੇ ਕਿ ਇੱਕ ਕੁੜੀ ਜਿਹੜੀ ਆ ਲੜਵਰੇਸ ਦੀ ਕੁੜੀ ਆ ਬਈ ਉਹਨੂੰ ਮੁਟਿਆਰ ਨੂੰ ਆਪਦੇ ਘਰੇ ਰੱਖਦਾ ਤੇ ਉਹ ਪੁਲਿਸ ਨੂੰ ਸੂਚਿਤ ਨਹੀਂ ਕਰਦਾ, ਪੰਚਾਇਤ ਨੂੰ ਸੂਚਿਤ ਨਹੀਂ ਕਰਦਾ।
ਉਹ ਸਾਰਾ ਸਾਰਾ ਕੁਝ ਹੀ ਅਜੀਬੋ ਗਰੀਬ ਜਿਹਾ ਹੈ ਸ਼ੁਰੂ ਤੋਂ ਲੈ ਕੇ। ਹੂੰ। ਜੀ।
ਮਤਲਬ ਕਿ ਕਈ ਗੁੰਝਲਾਂ ਨੇ ਨਾ। ਇਹ ਤਾਂ ਆਮ ਤੌਰ ਤੇ ਆਪਾਂ ਸੁਣਦੇ ਹੁੰਦੇ ਸੀ ਕਿ ਬਈ ਫਲਾਣੇ ਥਾਂ ਤੇ ਕਤਲ ਹੋ ਗਿਆ, ਫਲਾਣਾ ਬੰਦਾ ਉਮਰ ਕੈਦ ਕੱਟ ਰਿਹਾ ਸੀ ਤੇ ਫਲਾਣਾ ਬੰਦਾ ਕਈ ਸਾਲਾਂ ਬਾਅਦ ਫਲਾਣੇ ਮਹੱਲੇ ਤੋਂ ਮਿਲ ਗਿਆ।
ਹੂੰ ਹੂੰ ਹੂੰ। ਹੂੰ।
ਇਸ ਤਰ੍ਹਾਂ ਦੀਆਂ ਗੱਲਾਂ ਹੈਗੀਆਂ ਨੇ ਔਰ ਰੀਅਲ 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 ਦੇ ਵਿੱਚ ਹੁੰਦੀਆਂ ਨੇ ਗੱਲ, ਰਿਐਲਿਟੀ ਹੈ, ਇਦਾਂ ਦੀਆਂ ਗੱਲਾਂ ਹੋ ਜਾਂਦੀਆਂ ਨੇ ਕਈ ਵਾਰ।
ਜੀ। ਹੂੰ ਹੂੰ। ਜੀ।
ਪਰ ਆਹ ਗੱਲ ਤੇ ਬੜੀ ਅਜੀਬ ਹੈ ਕਿ ਬਈ ਉਹਨੂੰ ਕੋਈ ਮਿਲਿਆ ਕੁੜੀ ਨੂੰ, ਫਿਰ ਉਹ ਲੈ ਗਿਆ ਤਿੰਨ ਮਹੀਨੇ ਮਤਲਬ ਕਿ, ਤੇ ਉਧਰੋਂ ਪੁਲਿਸ ਦੀ ਕਾਰਕਰਦਗੀ ਵੀ ਤਾਂ ਵੇਖੋ, ਡੈੱਡ ਬੋਡੀ ਬਰਾਮਦ ਹੀ ਨਹੀਂ ਹੋਈ।
ਹੂੰ। ਹਾਂ, ਗੋਲ ਗੋਲ ਹੀ। ਜੀ।
ਯਾਨੀ ਇਹਦਾ ਮਤਲਬ ਕਿ ਪੁਲਿਸ ਜਦੋਂ ਇਸ ਤਰ੍ਹਾਂ ਦਾ ਮਾਮਲਾ ਹੁੰਦਾ, ਕੋਈ ਹਾਈ ਪ੍ਰੋਫਾਈਲ ਮਾਮਲਾ ਬਣ ਜਾਂਦਾ, ਉਦੋਂ ਦਬਾ ਦਬ ਕਹਿੰਦੀ ਆ ਵੀ ਨਿਬੇੜੋ ਕੰਮ, ਸਮੇਟੋ ਕੰਮ, ਤੇ ਉਹ ਤੋਂ ਬਾਅਦ ਇਹ ਨਹੀਂ ਦੇਖਦੇ ਕਿ ਹਾਂ ਭਾਈ ਕੀ ਹੋਇਆ ਕੀ ਨਹੀਂ ਹੋਇਆ, ਡੈੱਡ ਬੋਡੀ ਕਿੱਥੇ ਗਈ ਆ, ਕਿੱਥੋਂ ਇਹ ਸਾਰਾ ਕੁਝ ਹੋਇਆ।
ਜੀ।
ਤਾਂ ਆਪਣੇ ਆਪ ਦੇ ਵਿੱਚ ਕਾਫੀ ਇਹ ਕਹਿ ਲਓ ਕਿ ਵਾਕਿਆ ਸਸਪੈਂਸ ਵਾਲੀ ਕਹਾਣੀ ਹੈ।
ਹੂੰ।